ਮੇਰੀ ਅੱਜ ਕੱਲ੍ਹ ਦੀਆਂ ਵੀਡੀਓਜ਼ ਦਾ focus recently plus two pass out ਬੱਚਿਆਂ ਦੇ ਉੱਤੇ ਤਾਂ ਰਹਿੰਦਾ ਹੈ ਕਿਉਂਕਿ ਇਹਨਾਂ ਨੂੰ ਫਿਊਚਰ ਦੀ ਇੰਨੀ ਸਮਝ ਨਹੀਂ ਹੁੰਦੀ, ਤਾਂ ਮੋਸਟ ਆਫ the students ਕੀ ਕਰਦੇ ਹੈਗੇ, ਆਪਣਾ ਫਿਊਚਰ ਖਰਾਬ ਕਰ ਲੈਂਦੇ ਆ। ਉਹ ਕਿਵੇਂ? ਸਪੋਜ਼ ਕਰੋ ਸੌ ਬੱਚਾ ਸੋਚਦਾ ਹੈਗਾ ਵੀ ਮੈਨੇ ਬਾਹਰ ਪੜ੍ਹਾਈ ਕਰਨ ਜਾਣਾ ਹੈ, ਤਾਂ ਉਹ ਸੌ ਦੇ ਵਿੱਚੋਂ ਐਂਡ ਤੱਕ ਸਿਰਫ ਚਾਲੀ ਪੰਜਾਹ ਬੱਚੇ ਹੀ ਪਹੁੰਚਦੇ ਆ। ਕਿਉਂ? ਕਿਉਂਕਿ ਦਸ ਕੁ ਬੱਚਿਆਂ ਦੇ ਤਾਂ ਘੱਟੋ ਘੱਟ ਹੁੰਦਾ ਵੀ ਪੇਰੈਂਟਸ ਨਹੀਂ ਮੰਨਦੇ ਹੈਗੇ। ਜਿਹੜੇ ਮਗਰ ਨੱਬੇ ਬੱਚੇ ਰਹਿ ਜਾਂਦੇ ਹੈਗੇ, ਉਹਦੇ ਵਿੱਚੋਂ ਦਸ ਵੀਹ ਬੱਚਿਆਂ ਦੀ ਆਈਲੈਟਸ ਪੀਟੀਈ ਨਹੀਂ ਕਲੀਅਰ ਹੁੰਦੀ ਹੈਗੀ, ਆ ਮਗਰ ਰਹਿ ਗਏ ਤੁਹਾਡੇ ਕੋਲ ਸੱਤਰ ਅੱਸੀ ਬੱਚੇ। ਜਿਹੜੇ ਬੱਚੇ ਆਈਲੈਟਸ ਪੀਟੀਈ ਕਲੀਅਰ ਕਰ ਵੀ ਲੈਂਦੇ ਆ ਤਾਂ ਸਭ ਦੇ ਵੀਜ਼ੇ ਨਹੀਂ ਆਉਂਦੇ ਹੈਗੇ। ਜੇ ਸੱਤਰ ਅੱਸੀ ਬੱਚੇ ਅੱਗੇ ਫਾਈਲ ਲਾਉਂਦੇ ਹੈਗੇ ਤਾਂ ਉਹਨਾਂ ਦੇ ਵਿੱਚੋਂ ਦਸ ਵੀਹ ਦੇ ਵੀਜ਼ੇ ਨਹੀਂ ਆਉਂਦੇ, ਦਸ ਆਪਣੇ ਫਾਈਨੈਂਸ਼ੀਅਲ ਇਸ਼ੂਜ਼ ਕਰਕੇ ਫਾਈਲ ਨਹੀਂ ਲਾ ਪਾਉਂਦੇ। ਤਾਂ ਸੌ ਦੇ ਵਿੱਚੋਂ ਜਿਹੜਾ ਬੱਚਾ, ਜੇ ਸੌ ਬੱਚਾ ਸੋਚਦਾ ਬਾਹਰ ਜਾਣਾ, ਤਾਂ ਪੰਜਾਹ ਬੱਚੇ ਹੀ ਬਾਹਰ ਜਾ ਪਾਉਂਦੇ ਨੇ। ਤਾਂ ਕਰਕੇ ਇਹ ਬੱਚੇ ਜਿਹੜੇ ਬਾਹਰ ਜਾਣ ਦੇ ਚਾਹਵਾਨ ਹੁੰਦੇ ਆ, ਇਹ ਉਰੇ ਵੀ ਕਿਸੇ ਕਾਲਜ 'ਚ ਐਡਮਿਸ਼ਨ ਨਹੀਂ ਲੈਂਦੇ ਹੈਗੇ। ਜਦੋਂ ਇਹਨਾਂ ਦਾ ਉਰੇ ਵੀ ਨਹੀਂ ਕੁਝ ਬਣਿਆ ਤੇ ਬਾਹਰ ਦਾ ਵੀ ਨਹੀਂ ਕੁਝ ਬਣਿਆ, ਤਾਂ ਇਹਨਾਂ ਦਾ ਪੜ੍ਹਾਈ ਨਾਲ ਟੱਚ ਟੁੱਟ ਜਾਂਦਾ ਹੈਗਾ। ਇਹ ਇਹ ਬਾਹਰ ਜਾਣ ਕੰਨੀਓਂ ਵੀ ਰਹਿ ਜਾਂਦੇ ਆ ਤੇ ਇੱਥੇ ਵੀ ਪੜ੍ਹਾਈ ਦੇ ਵਿੱਚ ਇੰਟਰਸਟ ਫਿਰ ਬਣਦਾ ਨਹੀਂ ਹੈਗਾ, ਤਾਂ ਇੱਥੇ ਹੀ ਬੱਚੇ ਧੱਕੇ ਖਾਂਦੇ ਰਹਿੰਦੇ ਆ। ਸਾਡੇ ਕੋਲ ਚਾਰ ਪੰਜ ਸਾਲ ਤੋਂ ਕਈ ਬੱਚੇ ਇਹੋ ਜਿਹੇ ਨੇ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਪਾਸ ਆਊਟ ਨੇਗੇ ਤੇ ਅੱਜ ਤੱਕ ਉਹਨਾਂ ਦਾ ਕੁਝ ਨਹੀਂਗਾ ਬਣਿਆ ਹੈਗਾ ਗਾ। ਜਾਂ ਤਾਂ ਉਹਨਾਂ ਦੇ ਪਹਿਲਾਂ ਬੈਂਡ ਨਹੀਂ ਆਏ, ਫਿਰ ਵੀਜ਼ਾ ਨਹੀਂ ਦਿੱਤਾ ਐਮਬੈਸੀ ਨੇ, ਤੇ ਅੱਜ ਵੀ ਉਹ ਵਿਹਲੇ ਹੀ ਫਿਰਦੇ ਆ। ਤਾਂ ਤੁਸੀਂ ਇਸ ਚੀਜ਼ ਦਾ ਸ਼ਿਕਾਰ ਨਾ ਹੋਵੋ। ਮੈਂ ਨਹੀਂ ਕਹਿੰਦਾ ਤੁਸੀਂ ਇਕੱਲੇ ਆਈਲੈਟਸ ਪੀਟੀਈ ਕਰਕੇ ਪੱਕੇ ਬਾਹਰ ਜਾਓਗੇ ਹੀ ਜਾਓਗੇ, ਤਾਂ ਨਾਲ ਨਾਲ ਆਪਣੀ ਕਾਲਜ ਦੇ ਵਿੱਚ, ਕਿਸੇ ਲੋਕਲ ਕਾਲਜ ਦੇ ਵਿੱਚ ਵੀ ਐਡਮਿਸ਼ਨ ਲੈ ਕੇ ਰੱਖੋ, ਤਾਂ ਕਿ ਜੇਕਰ ਤੁਹਾਡਾ ਕਿਸੇ ਤਰੀਕੇ ਬਾਹਰ ਜਾਣ ਦਾ ਨਾ ਬਣਿਆ ਤਾਂ ਤੁਸੀਂ ਇੱਥੇ ਆਪਣੀ ਬੈਚਲਰ ਡਿਗਰੀ ਕੰਪਲੀਟ ਕਰ ਸਕੋ ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਬਾਹਰ ਜਾਣ ਦਾ ਜਾਂ ਕਿਤੇ ਉਰੇ ਇੰਡੀਆ 'ਚ ਜੌਬ ਕਰਨ ਦਾ ਸੁਪਨਾ ਤੁਹਾਡਾ ਪੂਰਾ ਹੋਵੇ, ਤਾਂ ਕਿ ਤੁਹਾਡਾ ਫਿਊਚਰ ਨਾ ਰੁਕੇ। ਤੁਸੀਂ ਆਪਣੇ ਫਿਊਚਰ ਦੇ ਲਈ ਕੋਈ ਵੀ ਜਾਣਕਾਰੀ ਲੈਣੀ ਹੈ, ਤੁਸੀਂ ਕੋਈ ਸਲਾਹ ਕਰਨਾ ਹੈ, ਤਾਂ ਬਲੈਕਬਰਡ ਦੇ ਦਿੜਬਾ ਜਾਂ ਮਾਨਸਾ ਆਫਿਸ ਜਦ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੈਨੂੰ ਮਿਲ ਸਕਦੇ ਹੋ। ਧੰਨਵਾਦ।